ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਬਹੁਤ ਪੁਰਾਣੀ ਹਵੇਲੀ ਦਿਖਾ ਰਹੇ ਹਾਂ, ਜਿਹੜੀ ਕਿ ਜ਼ਿਲ੍ਹਾ ਮਾਨਸਾ ਦੇ ਪਿੰਡ ਬਾਜੇਵਾਲਾ ਦੇ ਵਿੱਚ ਆ। ਦੋਸਤੋ, ਇਹ ਹਵੇਲੀ ਦੱਸਦੇ ਆ ਕਿ ਪਹਿਲਾਂ ਕਿਸੇ ਸਰਦਾਰ ਪਰਿਵਾਰ ਉਹਨਾਂ ਨੇ ਇਹ ਹਵੇਲੀ ਬਣਵਾਈ ਸੀ ਤੇ ਉਸ ਤੋਂ ਬਾਅਦ ਇਹ ਹਵੇਲੀ ਸੇਠਾਂ ਨੇ ਖਰੀਦ ਲਈ। ਤੇ ਦੋਸਤੋ, ਬੇਸ਼ੱਕ ਅੱਜ ਇਹ ਹਵੇਲੀ ਹੈ ਤਾਂ ਖਸਤਾ ਹਾਲਤ ਦੇ ਵਿੱਚ ਆ, ਪਰ ਇਹ ਹਵੇਲੀ ਦੀ ਬਣਤਰ ਦੱਸਦੀ ਆ ਕਿ ਕਿਸੇ ਸਮੇਂ ਇਸ ਹਵੇਲੀ ਦਾ ਇਸ ਏਰੀਏ, ਇਸ ਪਿੰਡ ਦੇ ਵਿੱਚ ਇੱਕ ਵੱਖਰਾ ਰੋਹਬ ਸੀ, ਇੱਕ ਵੱਖਰੀ ਟੌਰ ਸੀ। ਇਹ ਜਿਸ ਤਰ੍ਹਾਂ ਆਪਾਂ ਸਾਹਮਣੇ ਤੋਂ ਦੇਖ ਰਹੇ ਹਾਂ, ਜਿਹੜੇ ਇਸ ਦੇ ਕਮਰੇ ਬਣੇ ਹੋਏ ਸੀ ਇਸ ਹਵੇਲੀ ਦੇ ਵਿੱਚ, ਕਿੰਨੀ ਸ਼ਾਨਦਾਰ ਜਿਹੜੀ ਗੋਲਾਈ ਦੇ ਨਾਲ ਵੱਖੋ ਵੱਖ ਤਰ੍ਹਾਂ ਦੇ ਡਿਜ਼ਾਈਨ ਪਾਏ ਹੋਏ ਆ। ਜ਼ਿਆਦਾਤਰ ਇਹਦੇ ਵਿੱਚ ਜਿਹੜੀ ਇੱਟ ਦਾ ਇਸਤੇਮਾਲ ਕੀਤਾ ਗਿਆ, ਉਹ ਵੀ ਛੋਟੀ ਇੱਟ ਦਾ ਹੈ ਤੇ ਜਿਹੜੀਆਂ ਛੱਤਾਂ ਨੇ, ਉਹ ਵੀ ਇਸ ਦੀਆਂ ਪੁਰਾਣੀਆਂ ਛੱਤਾਂ ਨੇ। ਜਿਸ ਤਰ੍ਹਾਂ ਬਾਲਿਆਂ ਵਾਲੀਆਂ ਪਹਿਲਾਂ ਛੱਤਾਂ ਹੁੰਦੀਆਂ ਸੀ, ਉਹੀ ਛੱਤਾਂ ਨੇ। ਬਹੁਤ ਸਾਰਾ ਜਿਹੜਾ ਇਸ ਦਾ ਹਿੱਸਾ ਹੈ, ਉਹ ਹੁਣ ਢਹਿ ਢੇਰੀ ਹੋ ਚੁੱਕਾ ਹੈ, ਪਰ ਜਿੰਨਾ ਕੁ ਮੌਜੂਦ ਆ, ਉਹ ਅੱਜ ਵੀ ਵੇਖ ਕੇ ਉਹ ਸ਼ਾਨਦਾਰ ਨਜ਼ਰ ਆਉਂਦਾ ਹੈ। ਦੋਸਤੋ, ਇਸ ਪਾਸਿਓਂ ਆਪਾਂ ਐਂਟਰੀ ਕੀਤੀ ਸੀ। ਇਹਦਾ ਬਾਹਰਲਾ ਤੇ ਅੰਦਰਲਾ ਡਿਜ਼ਾਈਨ ਆ ਜਿਹੜਾ, ਉਹ ਲਗਭਗ ਇੱਕੋ ਜਿਹਾ ਲੱਗਦਾ ਹੈ। ਇੱਕ ਇਹ ਥੋੜ੍ਹਾ ਜਿਹਾ ਇੱਕ ਵੱਖਰਾ ਸਾਈਡ ਹੈ ਇਸੇ ਹਵੇਲੀ ਦੇ ਵਿੱਚ ਆ। ਦੱਸਦੇ ਆ ਕਿ ਇੱਥੇ ਜਿਹੜੇ ਹਾਥੀ ਜਾਂ ਘੋੜੇ ਵਗੈਰਾ ਸੀ, ਉਹ ਸਿੱਧੇ ਆਉਂਦੇ ਸੀ ਤੇ ਜਿਹੜੀ ਫਸਲ ਹੁੰਦੀ ਸੀ, ਉਸ ਨੂੰ ਸਾਂਭਣ ਦੇ ਵਾਸਤੇ ਇਹ ਇੱਕ ਵੱਖਰਾ ਪੋਰਸ਼ਨ ਇਸੇ ਹਵੇਲੀ ਦੇ ਵਿੱਚ ਹੀ ਬਣਿਆ ਹੋਇਆ ਸੀ, ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਸਾਰਾ ਪੁਰਾਣਾ ਉਸੇ ਸਮੇਂ ਦਾ ਹੈ। ਇਸ ਹਵੇਲੀ ਦੇ ਜਿਹੜਾ ਹੁਣ ਮੌਜੂਦਾ ਪਰਿਵਾਰ ਨੇ, ਉਹ ਮਾਨਸਾ ਸ਼ਹਿਰ ਦੇ ਵਿੱਚ ਸ਼ਾਇਦ ਰਹਿੰਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਤਾਂ ਨਹੀਂ ਹੋ ਸਕੀ ਤੇ ਇਸ ਹਵੇਲੀ ਦੇ ਬਾਰੇ ਕੋਈ ਪ੍ਰੋਪਰ ਜਾਣਕਾਰੀ ਵੀ ਨਹੀਂ ਮਿਲ ਸਕੀ ਕਿ ਇਹ ਕਿੰਨੀ ਪੁਰਾਣੀ ਹੈ, ਕਿਹੜੇ ਸੰਨ ਦੇ ਵਿੱਚ ਬਣੀ ਸੀ। ਪਰ ਅਸੀਂ ਇੱਥੋਂ ਲੰਘ ਰਹੇ ਸੀ ਤੇ ਸੋਚਿਆ ਕਿ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰੀਏ, ਤੁਹਾਨੂੰ ਇਹ ਪੁਰਾਣੀ ਹਵੇਲੀ ਮਾਨਸਾ ਦੇ ਪਿੰਡ ਬਾਜੇਵਾਲੇ ਦੀ ਦਿਖਾਈਏ। ਤਾਂ ਦੋਸਤੋ, ਬੜੀ ਸ਼ਾਨਦਾਰ ਇਸ ਹਵੇਲੀ ਦੀ ਟੌਰ ਸੀ। ਪਿੰਡ ਵਾਸੀ ਜਿੰਨੇ ਕੁ ਮਿਲੇ, ਗੱਲਬਾਤ ਹੋਈ ਤਾਂ ਸਾਰੇ ਦੱਸਦੇ ਆ ਕਿ ਅਸੀਂ ਬਚਪਨ ਤੋਂ ਹੀ ਇਸ ਹਵੇਲੀ ਨੂੰ ਦੇਖਦੇ ਆ ਰਹੇ ਹਾਂ, ਪਰ ਹੌਲੀ ਹੌਲੀ ਕਰਕੇ ਇਹ ਖੰਡਰ ਹੁੰਦੀ ਜਾ ਰਹੀ ਆ। ਦੋਸਤੋ, ਬਹੁਤ ਸਾਰੀਆਂ ਇੱਦਾਂ ਦੀਆਂ ਹਵੇਲੀਆਂ ਨੇ ਜਿਹੜੀਆਂ ਕਿ ਹੁਣ ਮੌਜੂਦਾ ਸਮੇਂ ਦੇ ਵਿੱਚ ਖੰਡਰ ਹੋ ਰਹੀਆਂ ਨੇ। ਕਿਸੇ ਸਮੇਂ ਇਹਨਾਂ ਹਵੇਲੀਆਂ ਦੀ ਇੱਕ ਆਪਣੀ ਵੱਖਰੀ ਟੌਰ ਸੀ ਤੇ ਉਹਨਾਂ ਦੇ ਵਿੱਚ ਇੱਕ ਇਹ ਬਾਜੇ ਵਾਲੇ ਦੀ ਹਵੇਲੀ ਵੀ ਆ ਕਿ ਜਿਹੜੀ ਬਹੁਤ ਸ਼ਾਨਦਾਰ ਹੈ। ਬਾਹਰਲਾ ਪਾਸਾ ਆਪਾਂ ਦੇਖ ਰਹੇ ਹਾਂ, ਇਸ ਦਾ ਮੇਨ ਜਿਹੜਾ ਦਰਵਾਜ਼ਾ ਤੇ ਬਾਹਰੋਂ ਐਂਟਰੀ ਆ। ਤੇ ਦੋਸਤੋ, ਇੱਦਾਂ ਦੀਆਂ ਹਵੇਲੀਆਂ ਕੁਝ ਕੁ ਪਿੰਡਾਂ ਦੇ ਵਿੱਚ ਹੀ ਰਹਿ ਗਈਆਂ ਜਿਹੜੀਆਂ ਲੋਕਾਂ ਨੇ ਸਾਂਭੀਆਂ ਨੇ, ਪਰ ਜ਼ਿਆਦਾਤਰ ਅੱਜ ਇਸ ਤਰ੍ਹਾਂ ਦੀਆਂ ਹਵੇਲੀਆਂ ਖੰਡਰ ਹੋ ਚੁੱਕੀਆਂ ਨੇ। ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਆ ਜੇ ਤੇ ਜਾਂਦੇ ਜਾਂਦੇ ਵੀਡੀਓ ਨੂੰ ਸਾਂਝਾ ਜ਼ਰੂਰ ਕਰਿਓ। ਧੰਨਵਾਦ।